ਉਹਨੂੰ ਦੀਏ ਬਾਈ। ਓਕੇ। ਕੀ ਨਾਮ ਪਈ ਤੇਰੇ? ਰਜਿੰਦਰ ਸਿੰਘ ਜੀ। ਕੀ ਲੱਗਦਾ ਤੁਹਾਨੂੰ ਆਹ ਪਿੰਡ ਦਾ ਨੌਜਵਾਨ ਗੋਲ ਮੈਟਰ ਲੈ ਕੇ ਆਇਆ? ਤੁਸੀਂ ਕੋਚ ਵੀ ਹੋ। ਬਹੁਤ ਮਿਹਨਤੀ ਬੱਚਾ ਈ ਬਹੁਤ ਜ਼ਿਆਦਾ। ਇਹਨਾਂ ਦੇ ਪਿੰਡ ਦੇ ਬਾਕੀ ਵੀ ਪਲੇਅਰ ਜਿਹੜੇ ਵੱਡੇ ਵੀ ਆ ਬਹੁਤ ਜ਼ਿਆਦਾ ਫੁੱਟਬਾਲ ਪਲੇਅਰ ਇੱਥੋਂ ਦੇ ਹੋਏ ਆ। ਨਾ ਅਮਰ ਫੁੱਟਬਾਲ ਪਲੇਅਰ ਹੋਏ ਇੱਥੋਂ ਦੇ। ਬੜੀ-ਬੜੀ ਨੌਕਰੀਆਂ ਤੇ ਐਸਐਸਪੀ ਰਏ ਆ, ਡੀਐਸਪੀ ਰਏ ਆ। ਬਹੁਤ ਜ਼ਿਆਦਾ ਮਿਹਨਤੀ ਲੋਕ ਆ ਫੁੱਟਬਾਲ ਦੇ ਇੱਥੋਂ ਦੇ। ਕਿੱਦਾਂ ਦਾ ਰੁਝਾਨ ਸੀ ਮੁੰਡਿਆਂ ਦਾ? ਬਹੁਤ ਵਧੀਆ, ਬਹੁਤ ਸ਼ੌਂਕ ਸੀ ਸਾਰੇ ਪਰਿਵਾਰ ਨੂੰ। ਇਹਨਾਂ ਦਾ ਉਹ ਪਰ ਉਹ ਦੀ ਫੁੱਟਬਾਲ ਖੇਡਾ ਬਹੁਤ ਜਿਆਦਾ ਸ਼ੌਂਕ ਹੈ ਪਰਵਾਰ ਨੂੰ ਕੋਈ ਸਭ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਕੱਲ ਦੇ ਜਿਹੜੇ ਨੌਜਵਾਨ ਨੇ ਦੇਖੋ ਇਹ ਖੇਡਾਂ ਮਿਲ ਜੁੜੋ ਨਸ਼ਾ ਦੂਰ ਹੋਗੇ ਠੀਕ ਹੈ ਨਾ ਤੇ ਖੇਡੋਗੇ ਤੇ ਕੋਈ ਨੌਕਰੀ ਮਿਲਣਗੀਆਂ ਨਸ਼ੇ ਦੀ ਕੋਈ ਚੀਜ਼ ਨਹੀਂ ਕਰ ਬਰਬਾਦ ਹੋ ਪਿੰਡ ਦਾ ਵੀ ਨਾਂ ਰੋਸ਼ਨ ਲਾ ਪਰਿਵਾਰ ਦਾ ਵੀ ਨਾਂ ਰੋਸ਼ਨ ਲਾ ਹਾਂ ਜੀ ਜੇ ਨਸ਼ਾ ਕਰਾਂਗੇ ਤਾਂ ਬਦਨਾਮੀ ਹੋਣੀ ਆ ਤੇ ਜੇ ਖੇਡਾਂਗੇ ਤੇ ਵੇਖੋ ਅੱਜ ਜਿਦਾਜ ਮੁੰਡੇ ਨੇ ਸਮਾਂਤ ਕੀਤਾ ਉਹਦਾ ਬਾਕੀ ਵੀ ਹੋਣਗੇ ਇਸ ਦਾ ਖੇਡਣਾ ਬਹੁਤ ਜੁੜੀ ਹੈ ਖੇਡਾਂ වල ਰੁਝਾਨ ਹੋਣਾ ਚਾਹੀਦਾ ਹੈ ਹਾਂਜੀ ਕੀ ਨਾਮ ਤੁਹਾਡਾ ਰਮਨਦੀਪ ਸਿੰਘ ਜੀ ਕਿਹੜਾ ਮੈਡਲ ਜਿੱਤੇ ਤੇ ਕਿਹੜੀ ਕ੍ਰੀਡ ਜਿੱਤਿਆ ਤੁਸੀਂ ਮੈਂ ਜੀ ਫੁੱਟਬਾਲ ਦੇ ਵਿੱਚ 골ਡ ਮੈਡਲ ਜਿੱਤਿਆ ਜੀ ਤੇ ਇਹ ਆਲ ਇੰਡੀਆ ਇੰਟਰ ਯੂਨੀਵਰਸਿਟੀ ਚੈਂਪੀਅਨਸ਼ਿਪ ਆ ਜੀ ਇਹ ਯੂਨੀਵਰਸਟੀਆਂ ਕਰਾਉਂਦੀਆਂ ਆ ਜੀ ਉਹਦੇ ਵਿੱਚੋਂ ਅਸੀਂ ਪੂਰੇ ਇੰਡੀਆ ਦੇ ਵਿੱਚੋਂ ਫਰਸਟ ਆਈ ਆ ਜੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਉਹਨੇ 골ਡ ਮੈਡਲ ਜਿੱਤਿਆ ਕਿੰਨੀਆਂ ਟੀਮਾਂ ਸੀ ਸਿਰਫ ਚੋਟਲ ਟੋਟਲ ਜੀ 32 ਟੀਮਾਂ ਸੀਗੀਆਂ ਜੀ ਆਲ ਇੰਡੀਆ ਦੇ ਵਿੱਚ ਕਿਦਾਂ ਲੱਗਾ ਫਿਰ ਅੱਜ ਪਿੰਡ ਚ ਸਵਾਗਤ ਦੇ ਦਿੱਤਾ ਅੱਜ ਪਿੰਡ ਦੇ ਵਿੱਚ ਸਵਾਗਤ ਵੇਖ ਕੇ ਲੱਗਾ ਵੀ ਸਾਰੇ ਨਾਲ ਆ ਤੇ ਕੋਈ ਚੱਕਰ ਨਹੀਂ ਕੋਈ ਹੌਸਲਾ ਦੀ ਪੂਰੀ ਨਾਲ سپورਟ ਆ ਜੀ ਪਿੰਡ ਵੱਲੋਂ ਤੇ ਸਭ ਤੋਂ ਵੱਧ ਸਾਹ ਬੁੱਲੇ ਵਾਲਿਆਂ ਵੱਲੋਂ ਭਾਈ ਵੱਲੋਂ ਜਿਨ੍ਹਾਂ ਨੇ ਸਮਾਂਤ ਕੀਤਾ ਨਾਲ ਲੱਗ ਕੇ ਸਾਰੇ ਪਿੰਡ ਆ ਲੈਣ ਤੇ ਕਰਦਿਆਂ ਦਾ ਸਹਿਯੋਗ ਨਾਲ ਹੀ ਸੀਗਾ ਸ਼ੁਰੂ ਤੋਂ ਨਾਲ ਹੀ ਰਿਹਾ ਸੀ ਤੇ ਉਹ ਵੀ ਨਾਲ ਹੀ ਸੀ ਖੇਡਣ ਤੋਂ ਖੇਡੋ ਜਿੱਦਾਂ ਮਰਜ਼ੀ ਆ ਤੇ ਸੋਰੇ ਨਾਲ ਇਸ ਕਿਤੇ ਤੁਹਾਡੇ ਬ੍ਰਦਰ ਵੀ ਗੋਲਡ ਐ ਫੁੱਟਬਾਲ ਦੇ ਵਿੱਚ ਪਲੇਅਰ ਸੀ ਪਲੇਅਰ ਆ ਹਾਂਜੀ ਉਹਨਾਂ ਨੇ ਮੇਰੇ ਤੋਂ ਪਹਿਲਾਂ ਦਾ ਹੀ ਸ਼ੁਰੂ ਕੀਤਾ ਹੋਇਆ ਹੈ ਫੁੱਟਬਾਲ ਉਹਨਾਂ ਨੇ ਵੀ ਆਲ ਇੰਡੀਆ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਹੋਇਆ ਹੈ ਚੈਂਪੀਅਨਸ਼ਿਪ ਤੇ ਉਹ ਵੀ ਬਹੁਤ ਹੀ ਵਧੀਆ ਪਲੇਅਰ ਨੇ ਤੇ ਉਹ ਵੀ ਖੇਡਾਂ ਦੇ ਨਾਲ ਜੁੜੇ ਆ ਓੱਖਾ ਤੁਹਾਨੂੰ ਕਿਹੜੀ ਟੀਮ ਨਾਲ ਲੱਗਾ ਬੋਲਾ ਖੇਡਾ ਸੱਡਾ ਜੀ ਕੇਰਲ ਨਾਲ ਹੀ ਓੱਖਾ ਜੀ ਮੈਚ ਤਾਂ ਹਾਂਜੀ ਉਹ ਉਹਨਾਂ ਨਾਲ ਹੀ ਖੇਡਣਾ ਸਭ ਤੋਂ ਓੱਖਾ ਮੈਚ ਰਿਹਾ ਸਾਡਾ ਕੇਰਲਾ ਨਾਲ ਤੇ ਬਾਕੀ ਤਾਂ ਸਾਰਾ ਠੀਕ ਸੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੀਦਾ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਆ ਵੀ ਖੇਡਾਂ ਨਾਲ ਜੁੜੇ ਰਹੋ ਤੇ ਇਹਦਾ ਇਹਨਾਂ ਨੂੰ ਖੇਡਾਂ ਨਾਲ ਜੁੜ ਕੇ ਬਹੁਤ ਹੀ ਉੱਚੀ ਪ੍ਰਾਪਤ ਹੁੰਦੀ ਹੈ ਜੀ ਤੇ ਵਧੀਆ ਸਿਹਤ ਮਿਲਦੀ ਹੈ ਤੰਦਰੁਸਤ ਰਹਿੰਦੀ ਹੈ ਜੀ ਬਹੁਤ ਕੁਝ ਪ੍ਰਾਪਤ ਹੁੰਦਾ ਤੇ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਹੈ ਕੀ ਨਾਮ ਹੈ ਹਾਂਜੀ ਸਰਬਜੀਤ ਸਿੰਘ ਜੀ ਬੇਟਾ 골ਡ ਮੈਡਲ ਜਿੱਤੇ ਗਏ ਇੱਕ ਤਰ੍ਹਾਂ ਦਾ ਹਾਂਜੀ ਬਹੁਤ ਮਾਨੂੰ ਖੁਸ਼ੀ ਹੋਈ ਹੈ ਜੀ ਬਹੁਤ ਜ਼ਿਆਦਾ ਤੇ ਇਹੀ ਆਪੇ ਇਸ ਤਰ੍ਹਾਂ ਹੋਰ ਵੀ ਬੱਚੇ ਮੈਂ ਨਾ ਇਹਦੇ ਨਾਲ ਵੇਖ ਕੇ ਇਸ ਤਰ੍ਹਾਂ ਹੀ ਪੁੱਜਣ ਉੱਤੇ ਤੇ 골ਡ ਮੈਡਲ ਲਿਆਣ ਤੇ ਦੇ ਆਪਣਾ ਪਿੰਡ ਦਾ ਨਾਮ ਜਿਹੜਾ ਬਹੁਤ ਵਧੀਆ ਰੋਸ਼ਨ ਹੋਵੇ ਤੇ ਬਾਕੀ ਸਾਹ ਬੁੱਲੇਵਾਲੀ ਨੇ ਸਾਨੂੰ ਬਹੁਤ ਮਲਕੀਸ਼ਵਰ ਧਿਆਨ ਦਿੰਦੇ ਨੇ ਇਸ ਸਮ ਬੱਚੇ ਨੂੰ ਖੇਡ ਕੇ ਆਉਂਦੇ ਬਹੁਤ ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਬਹੁਤ ਵਧੀਆ ਸਾਨੂੰ ਸਨਮਾਨਤ ਵੀ ਕੀਤਾ ਉਹਨਾਂ ਬਹੁਤ ਵਧੀਆ ਕੀਤਾ ਬਹੁਤ ਮਾਨੂੰ ਖੁਸ਼ੀ ਜੋਗੇ ਅਸੀਂ ਨਹੀਂ ਕੰਮ ਕਰ ਸਕਦੇ ਉਹ ਸਾਹ ਬੁੱਲੇਵਾਲੀ ਨੇ ਕੀਤਾ ਤੇ ਇਸ ਕੇ ਬਾਅਦ ਮਨੁਖੁਸ਼ੀ ਤੇ ਪਰਿਵਾਰ ਚ ਤੁਹਾਡੇ ਫੋਨ ਦੀ ਫੁੱਟਬਾਲ ਤੇ ਹਾਂਜੀ ਸਾਡੇ ਬਾਜੀ ਜੀ ਜਿਹੜੇ ਜਤਿੰਦਰਪਾਲ ਸਿੰਘ ਜੱਗੀ ਜੋ ਆਰਸੀਐਫ ਚ ਨੌਕਰੀ ਮਿਲੀ ਸੀ ਉਹ ਵੀ ਫੁੱਟਬਾਲ ਖੇਡਦੇ ਰਹੀ ਹੈ ਤੇ ਮੇਰਾ ਵੱਡਾ ਬੇਟਾ ਵੀ ਅਮਨਦੀਪ ਸਿੰਘ ਉਹ ਵੀ ਫੁੱਟਬਾਲ ਚ ਖੇਡਦਾ ਰਿਹਾ ਵੀ ਕਾਫੀ ਦੂ ਤੱਕ ਪਹੁੰਚ ਗਿਆ ਹਾਂਜੀ ਤੇ ਬਹੁਤ ਮਨ ਨੂੰ ਖੁਸ਼ੀ ਆ ਕਿਦਾਂ ਦਾ ਰੁਝਾਨ ਸੀ ਇਹਦਾ ਸ਼ੁਰੂ ਤੋਂ ਨਾ ਥੋੜਾ ਇੱਥੇ ਆ ਕੇ ਜੀ ਬਸ ਖੇਡ ਦੇ ਵਿੱਚ ਗਰਾਊਂਡ ਸੀ ਸਾਡੇ ਪਿੰਡ ਦੇ ਵਿੱਚ ਉੱਥੇ ਆ ਕੇ ਇਹਨਾਂ ਨੂੰ ਜਗ੍ਹਾ ਮਿਲਦੀ ਸੀ ਖੇਡਣ ਵਾਸਤੇ ਇਸ ਕਰਕੇ ਉੱਥੇ ਸਵੇਰੇ ਸ਼ਾਮੀ ਇਹ ਡੇਲੀ ਖੇਡਦੇ ਸੀ ਤੇ ਖੇਤਰ ਤੇ باوجود ਫਿਰ ਹੌਲੀ ਹੌਲੀ ਆਸ਼ੀਰਵਾਦ ਦੇ ਵਾਦੀ ਇਥੋਂ ਤੱਕ ਹਾਂਜੀ ਦੂ ਤੱਕ ਪਹੁੰਚ ਗਏ ਜੀ